ਬਈ ਗੱਲ ਸੁਣ ਯਾਰ, ਤੂੰ ਹੀ ਪਾਈ ਹੈ ਜਿਹੜੀ ਕਪੈਨਾ ਕਪੂਨਾ ਵਾਲੀ ਵੀਡੀਓ ਉਹ?
ਹਾਂ, ਆਪਾਂ ਹੀ ਪਾਈ ਆ ਬਈ ਉਹ।
ਤੇ ਉਹ ਕਪੈਨਾ ਬਾਰੇ ਤੂੰ ਬੜੇ ਲੋਕਾਂ ਦੇ ਉਲਟ ਬੋਲੀ ਜਾਂਦਾ ਯਾਰ, ਉਹ ਕੋਲੋਂ ਬਣਾਈਆਂ ਤੂੰ ਗੱਲਾਂ ਸਾਰੀਆਂ ਉਹ?
ਕੋਲੋਂ ਕਿਉਂ ਬਾਈ, ਆਪਣੇ ਕੋਲ ਮਸ਼ੀਨ ਸੀਗੀ ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਤੱਕ, ਆਹ ਹੁਣੀ ਵੇਚੀ ਇਹ ਫਿਰ ਹੋਈ ਵੀਹ ਦਿਨ ਆਏ ਸਾਰੇ।
ਅੱਛਾ, ਤੇਰੇ ਕੋਲ ਮਸ਼ੀਨ ਸੀਗੀ?
ਹਾਂ।
ਤੇ ਉਹ ਮਸ਼ੀਨ ਜਿਹੜੇ ਤੂੰ ਕਹੀ ਜਾਂਦਾ ਵੀ ਲੋਕਾਂ ਤੇ ਗੱਲਾਂ ਕਰੀ ਜਾਂਦਾ, ਤੇ ਉਹ ਲੋਕ ਕਹੀ ਜਾਂਦੇ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਆ ਆ ਤਾਂ ਗੱਲ ਹੀ ਝੂਠ ਆ, ਉਹ ਕੀ ਕਹਿਣਾ ਚਾਹੁੰਦਾ ਦੋਨਾਂ ਬਾਰੇ?
ਯਾਰ ਕਹਿਣਾ ਕਿ ਮਸ਼ੀਨਾਂ ਵਾਲਿਆਂ ਨੂੰ ਜਾ ਕੇ ਪੁੱਛੋ ਵੀ ਜਾ ਕੇ ਉਹਨਾਂ ਨੂੰ ਮਿਲ ਰਹੀ ਵਢਾਈ ਟਾਈਮ ਸਿਰ, ਠੀਕ ਹੈ ਨਾ? ਮੈਂ ਬਾਹਲੇ ਨਹੀਂ ਆਂਹਦਾ ਹੁੰਦਾ ਵੀ ਕੁਛ ਕਿਸਾਨ ਹੈਗੇ ਆ ਜਿਹੜੇ ਵਿੱਚੋਂ ਪਿੰਡ ਦੇ ਵਿੱਚੋਂ ਪੰਜ ਸੱਤ ਘਰ ਹੁੰਦੇ ਜਿਹੜੇ ਮੰਨ ਕੇ ਚੱਲ ਮਹੀਨਾ ਮਹੀਨਾ ਛੇ ਛੇ ਮਹੀਨੇ ਲਾਰਾ ਲਾਈ ਰੱਖਦੇ ਆ। ਬਾਕੀ ਰੋਟੀ ਦੀ ਗੱਲ ਤਾਂ ਹਰੇਕ ਦੇ ਘਰੀ ਹੈ, ਕੋਈ ਨਹੀਂ ਪੁੱਛਦਾ ਰੋਟੀ ਮਸ਼ੀਨ ਵਾਲਿਆਂ ਨੂੰ। ਕੋਈ ਟਾਈਮ ਨਾਲ ਦੱਸੋ ਕੌਣ ਲਿਆਉਂਦਾ ਰੋਟੀ ਮਸ਼ੀਨ ਵਾਲਿਆਂ ਤੋਂ। ਜੇ ਝੋਨੇ ਵੇਲੇ ਤਾਂ ਐਂ ਕਹਿ ਦੇਣਗੇ ਬਈ ਰੋਟੀ ਰੂਟੀ ਖਾ ਕੇ ਆ ਜੀ, ਮੁੜ ਕੇ ਸਾਡਾ ਵੱਢ ਜੀ, ਕੋਈ ਨਹੀਂ, ਦਸ ਗਿਆਰਾਂ ਵਜੇ ਮਸ਼ੀਨ ਲਾ ਦੀ, ਭਾਵੇਂ ਬਾਰਾਂ ਵਜੇ ਲਾ ਦੀ।
ਹਾਂ, ਵੀ ਉਹ ਜਿਹੜੇ ਮਤਲਬ ਤੂੰ ਕਹੀ ਜਾਂਦਾ ਵਿੱਚ ਉਹਦੇ ਵੀ ਦਿਨ ਦੇ ਹਿਸਾਬ ਨਾਲ ਹੀ ਆਈ, ਸ਼ਾਮ ਨੂੰ ਨਾ ਆਈ, ਰਾਤ ਨੂੰ ਨਾ ਵੱਢੀ।
ਠੀਕ ਹੈ ਨਾ? ਉਹ ਬਹੁਤ ਘਰ ਆ ਬਾਈ, ਸਾਡੇ ਨਾਲ ਹੁੰਦੀ ਰਹੀ ਹੈ। ਸਾਨੂੰ ਪਤਾ ਕੀ ਕਹਿੰਦੇ ਸੀਗੇ, ਕਹਿੰਦੇ ਬਾਈ ਚਾਰ ਵਜੇ ਤੋਂ ਪਹਿਲਾਂ ਸਾਡੇ ਵੱਢ ਜੀ ਕਣਕ, ਉਦੋਂ ਬਾਅਦ ਅਸੀਂ ਮਸ਼ੀਨ ਵਾੜਨੀ ਨਹੀਂ ਵਾਹਣ ਦੇ ਵਿੱਚ। ਤੇ ਹੁਣ ਉਹੀ ਘਰ ਆ, ਜਿੰਨੇ ਵਾਰੀ ਝੋਨਾ ਤੇ ਕਣਕ ਵਢਾਉਂਦੇ ਆ, ਰਾਤ ਨੂੰ ਹੀ ਵਢਾਉਂਦੇ ਆ। ਕਦੇ ਚਾਰ ਵਜੇ ਤੋਂ ਪਹਿਲਾਂ ਜੇ ਮਸ਼ੀਨ ਲੱਗੀ ਹੈ ਤਾਂ ਮੇਰੇ ਮੂੰਹ ਤੇ ਕਹਿਣ ਵੀ ਹਾਂ ਵੀ ਸਾਡੀ ਲੱਗੀ ਚਾਰ ਵਜੇ ਤੋਂ ਪਹਿਲਾਂ ਮਸ਼ੀਨ, ਕਿਉਂਕਿ ਮੈਂ ਆਪ ਖੁਦ ਵੇਂਹਦਾ ਰਿਹਾ ਉਹਨਾਂ ਦੇ।
ਕੰਬਾਈਨਾਂ ਵਾਲਿਆਂ ਦੇ ਪੈਸੇ ਪੂਸੇ ਵੀ ਨੱਪ ਜਾਂਦੇ ਲੋਕ?
ਹਾਂ, ਬਹੁਤ ਨੱਪ ਜਾਂਦੇ ਆ, ਵਢਾਈ ਨੱਪ ਜਾਂਦੇ ਕਈ ਘਰ।
ਦਿੰਦੇ ਨਹੀਂ ਹੈ?
ਨਾ।
ਤੇ ਕੋਈ ਬੰਦੇ ਬੰਦੇ ਇਕੱਠੇ ਕਰਕੇ ਤਾਂ ਵੀ ਨਹੀਂ ਦਿੰਦੇ?
ਕੀ ਉਹ ਕਹਿਣ ਹੁਣ ਜਾ ਕੇ ਪਿੰਡ 'ਚ ਯਾਰ ਬਈ, ਠੀਕ ਹੈ ਨਾ?
ਬਾਅਦ ਚ ਕਿਤੇ ਹੋਰ ਤੋਂ ਵਢਾ ਲੈਂਦੇ ਅਗਲੇ।
ਹਾਂ, ਬਾਅਦ 'ਚ ਹੋਰ ਵਢਾ ਲੈਂਦੇ ਆ। ਨਹੀਂ, ਬਾਹਲੇ ਦੇ ਵਿੱਚੋਂ ਪਿੰਡ ਦੇ ਵਿੱਚ ਹੁੰਦੇ ਪੰਜ ਸੱਤ ਘਰ ਹੀ ਆ ਇਹ ਬਸ ਜਿਹੜੇ ਹੁੰਦੇ ਆ।
ਤੇ ਇੱਕ ਜਿਹੜਾ ਵੀ ਮੰਨ ਲਾ ਵੀ ਆਪਾਂ ਸਪਰੇਅ ਵਾਲੀ ਢੋਲੀ ਤੇ ਵੀ ਤੁਸੀਂ ਕਿਹਾ ਕੁਛ, ਤੇ ਉਹ ਕਹਿੰਦੇ ਵੀ ਕੱਟ ਨੋਜ਼ਲ ਲਾ ਕੇ ਉਹ ਤਾਂ ਸਾਰੀਆਂ ਇੱਕੋ ਜਿਹੀਆਂ ਹੋ ਜਾਂਦੀਆਂ ਢੋਲੀਆਂ।
ਮੈਂ ਤੈਨੂੰ ਗੱਲ ਦੱਸਦਾ ਯਾਰ ਵੀ ਹੋ ਜਾਂਦੀਆਂ ਉਹ, ਸਹਿਮਤ ਆਪਾਂ ਉਹਦੇ ਨਾਲ, ਠੀਕ ਹੈ ਨਾ? ਪਰ ਜਿਹੜੀ ਬੂੰਦਾਂ ਬਣ ਕੇ ਸਪਰੇਅ ਡਿੱਗਣੀ ਹੈ ਨਾ ਗੁੱਲੀ ਡੰਡੇ ਉੱਤੇ, ਠੀਕ ਹੈ ਨਾ, ਉਹਨੂੰ ਹੱਥ ਦੀ ਢੋਲੀ ਅਸਰ ਕਰੂਗੀ।
ਤੇ ਇੱਕ ਜਿਹਨਾਂ ਨੂੰ ਪਤਾ ਹੀ ਨਹੀਂ ਖੇਤੀ ਬਾਰੇ, ਉਹ ਕਮੈਂਟ ਕਰਦੇ ਆ।
ਉਹੀ ਕਰਦੇ ਕਮੈਂਟ ਤਾਂ ਯਾਰ।
ਹਾਂ, ਬਾਕੀ ਤਾਂ ਸਾਰੇ ਹੱਕ 'ਚ ਹੀ ਬੋਲਦੇ ਆ।
ਜਿਨ੍ਹਾਂ ਨੂੰ ਯਾਰ ਐਂ ਨਹੀਂ ਪਤਾ ਹੁੰਦਾ ਯਾਰ ਵੀ ਸਪਰੇਅ ਕਿਹੜੇ ਟਾਈਮ ਕਰਨੀ ਹੈ, ਕਿਹੜੇ ਟਾਈਮ ਨਹੀਂ ਕਰਨੀ। ਕਈਆਂ ਨੂੰ ਤਾਂ ਐਂ ਨਹੀਂ ਪਤਾ ਲੈ ਵੀ ਕਣਕ ਦੀ ਜਿਹੜੀ ਆਪਣੀ ਤਿੰਨ ਯੂਰੀਆ ਦੇ ਗੱਟੇ ਪੈਂਦੇ ਆ, ਕਿੰਨੇ ਦਿਨਾਂ ਦੀ ਕਣਕ ਦੇ ਗੱਟੇ ਪੈਂਦੇ ਲੈ। ਦੱਸੋ ਨਾ ਕਮੈਂਟ ਕਰਕੇ, ਜਿਹੜੇ ਆਪਣੇ ਨਾਲ ਕਿ ਕਮੈਂਟ ਕਰਦੇ ਹੁੰਦੇ ਆ ਵੀ ਐਂ ਸਪਰੇਅ ਹੋ ਜੂ, ਫਲਾਨਾ ਸਪਰੇਅ ਹੋ ਜੂਗੀ। ਲੈ ਉਹਨਾਂ ਨੂੰ ਮੈਂ ਪੁੱਛਦਾ ਵੀ ਕਿੰਨੇ ਟਾਈਮ ਤੱਕ ਆਪਣੀ ਯੂਰੀਆ ਪਾਉ ਦੇਣੀ ਚਾਹੀਦੀ ਹੈ, ਠੀਕ ਹੈ ਨਾ? ਜਦ ਕਿ ਆਪਾਂ ਨੂੰ ਪੰਜਾਹ ਤੋਂ ਸੱਠ ਦਿਨਾਂ ਦੇ ਵਿੱਚ ਵਿੱਚ ਯੂਰੀਆ ਜਿਹੜੀ ਹੈਗੀ ਹੈ ਉਹ ਪੂਰੀ ਕਰ ਦੇਣੀ ਚਾਹੀਦੀ ਇਹਨਾਂ ਦੀ।
ਠੀਕ ਹੈ ਨਾ, ਕਣਕ ਦੀ।
ਤੇ ਪਾਣੀ ਕਿੰਨੇ ਲੱਗਦੇ ਆ ਕਣਕ ਨੂੰ?
ਪਾਣੀ ਇਹ ਵਾਹਣ ਦੇ ਹਿਸਾਬ ਨਾਲ ਹੁੰਦੇ, ਜਿਵੇਂ ਰੇਤਲਾ ਵਾਹਣ ਹੈ ਉਹਨੂੰ ਪੰਜ ਵੀ ਜਾ ਵੜਦੇ ਆ, ਜਿਵੇਂ ਸਾਡੇ ਵਾਹਣ ਇੱਥੇ ਮਸਾਂ ਚਾਰ ਪਾਣੀ ਲੱਗਦੇ ਆ।
ਤੇ ਆਪਣਾ ਜ਼ਿਲ੍ਹਾ ਕਿਹੜਾ?
ਫਰੀਦਕੋਟ।
ਤੇ ਆਪਣਾ ਸ਼ਹਿਰ?
ਜੈਤੋ।
ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ। ਜਿਵੇਂ ਸਾਡੇ ਹੁਣ ਏਰੀਏ ਦੇ ਵਿੱਚ ਇੱਥੇ ਚਾਰ ਪਾਣੀ ਲੱਗਦੇ ਆ ਕਣਕ ਨੂੰ ਬਸ।
ਅੱਛਾ।
ਹਾਂ, ਜੇ ਹੁਣ ਮੀਂਹ ਪੈ ਮੂੰਹ ਪੈ ਗਿਆ ਤਾਂ ਤਿੰਨ ਪਾਣੀ ਨਾਲ ਵੀ ਸਰ ਜਾਂਦਾ।
ਤੇ ਜਿਹੜੀ ਤੁਹਾਡੀ ਬਿਜਾਈ ਹੋਈ ਆ, ਤੁਸੀਂ ਪਰਾਲੀ ਨੂੰ ਅੱਗ ਲਾਈ ਸੀ ਕਿ ਨਹੀਂ?
ਅਸੀਂ ਦਸ ਪਰਸੈਂਟ ਪਰਾਲੀ ਨੂੰ ਅੱਗ ਲਾਈ ਸੀਗੀ, ਬਾਕੀ ਤੂੰ ਵੇਖ ਸਕਦਾ ਹਜੇ ਵੀ ਘਰ 'ਚ ਸਾਡੇ ਵਾਹਣ 'ਚ ਸਾਰੇ ਖੜੇ ਹੋਵੇ।
ਅੱਛਾ।
ਬਾਕੀ ਕਣਕ ਵਾਲਾ ਨਿਗਾਹ ਮਰਾ ਦੇ ਆਪਣੇ ਵੇਖਣ ਵਾਲਿਆਂ ਨੂੰ ਵੀ ਕਿੰਨੀ ਜ਼ਿਆਦਾ ਗਰੋਥ 'ਚ ਆ ਕਣਕ ਆਪਣੀ ਹੁਣ।
ਤੇ ਜਿਹੜੀ ਮਤਲਬ ਕਣਕ ਦੀ ਲੈਦ ਲੈਦ ਨੂੰ ਅੱਗ ਲਾਈ ਵੀ ਆ?
ਕੱਲੀ ਲੈਦ ਲੈਦ ਨੂੰ ਆ ਵੇਖੋ, ਨਿਗਾਹ ਮਰਾ ਦੇ ਇੱਥੇ ਕਣਕ ਦੀ ਆਪਣੀ, ਕੱਲੀ ਲੈਦ ਲੈਦ ਨੂੰ ਕਣਕ ਦੀ ਉਹ ਵੱਜੀ ਹੋਈ ਆ।
ਅੱਛਾ।
ਹਾਂ,
ਤੇ ਗਰੋਥ ਵੀ ਵਾਹਵਾ ਹਨਾ?
ਪੂਰੀ ਗਰੋਥ ਆ ਕਣਕ ਦੀ, ਵੇਖੋ। ਤੁਹਾਨੂੰ ਕੱਲੀ ਗੁੱਲੀ ਡੰਡੇ ਦੀ ਸਪਰੇਅ ਕਰੀਏ ਬਸ,
ਸਪਰੇਆਂ ਕਿੰਨੀਆਂ ਹੋ ਗਈਆਂ ਤੇ? ਅੱਛਾ।
ਹੋਰ ਕੋਈ ਸਪਰੇਅ ਨਹੀਂ ਕਰੀ ਇਹਦੇ, ਨਾ ਕੋਈ ਗਰੋਥ ਵਾਲੀ, ਨਾ ਕੋਈ ਮੈਗਜ਼ੀਨ, ਕੋਈ ਸਪਰੇਅ ਨਹੀਂ ਕਰੀ ਹੋਈ ਤੇ ਕੱਲੀ ਗੁੱਲੀ ਡੰਡੇ ਵਾਲੀ ਸਪਰੇਅ ਕਰੀ ਹੈ, ਉਹ ਵੀ ਹਜੇ ਤਿੰਨ ਦਿਨ ਹੋ ਗਏ ਕਰੀ ਨੂੰ।
ਅੱਛਾ। ਤੇ ਉਹ ਤੁ- ਤੁਸੀਂ ਬਾਹਰ ਬੂਰ ਜਾਣ ਬਾਰੇ ਨਹੀਂ ਸੋਚਿਆ ਸੀ ਕਦੇ?
ਯਾਰ ਬਾਹਰ ਵੀ ਜਾ ਕੇ ਤਾਂ ਕੰਮ ਹੀ ਕਰਾਂਗੇ, ਠੀਕ ਹੈ। ਇੱਥੇ ਮਾਲਕ ਤਾਂ ਹੈਗੇ ਆ, ਆਪਦਾ ਜਦੋਂ ਜੀਅ ਕਰਦਾ ਕੰਮ ਕਰ ਲਈਦਾ, ਜਦੋਂ ਜੀਅ ਕਰਦਾ ਘਰੇ ਜਾ ਵੜੀਦਾ। ਇੱਥੇ ਸਰਦਾਰੀ ਹੈ। ਮੈਂ ਵੇਖਿਆ ਬਹੁਤ ਘਰਾਂ ਦੇ ਛੋਟੇ ਜਿਹੜੇ ਕਿਸਾਨਾਂ ਦੇ ਜ- ਬੱਚੇ ਐ, ਉਹ ਦਸ ਦਸ ਹਜ਼ਾਰ ਰੁਪਏ ਤੇ ਕਿਤੇ ਜਾ ਕੇ ਲੱਗ ਜਾਣਗੇ, ਨੌਕਰ ਲੱਗ ਜਾਣਗੇ ਕਿਸੇ ਥੱਲੇ ਜਾ ਕੇ, ਆਪਦੇ ਵਾਹਣ 'ਚ ਨੌਕਰ ਲੱਗ ਜਾਓ, ਜਦ ਕਿਤੇ ਮਾਲਕ ਬਣ ਕੇ ਰਹਿੰਦੇ ਆਪਾਂ ਇੱਥੇ ਆਪਦੇ। ਜਦੋਂ ਜੀਅ ਕਰਦਾ ਕੰਮ ਕਰੋ, ਨਹੀਂ ਕਰਨਾ ਨਾ ਕਰੋ। ਆਪਣਾ ਕੰਮ ਵੀ ਪੂਰਾ ਸ਼ੌਕੀਨ ਨਾਲ ਕਰੀਦਾ। ਇਹ ਨਹੀਂ ਵੀ ਆਪਾਂ ਊਂ ਬੈਠੇ ਤੈਨੂੰ ਖਾਲੇ ਖੂਲੇ ਐਂ ਵੇਲਾ ਕੱਚੇ ਖਾਲੇ, ਸਾਡੇ ਤਿੰਨ ਕਿੱਲਿਆਂ ਦੀ ਵਾਹੀ ਹੈ, ਜਾ ਕੇ ਵੇਲਾ ਐ ਭਾਵੇਂ ਰੋਟੀ ਧਰ ਕੇ ਖਾ ਲਾ, ਐ ਸਵਾਰ ਕੇ ਰੱਖਿਆ ਹੋਇਆ ਮੇਰਾ।
ਤੇ ਜਿਹੜੇ ਬਾਹਰ ਗਏ ਆ ਮੁੰਡੇ ਆਈਲੈਟਸ ਕਰਕੇ, ਉਧਰ ਜਾ ਕੇ ਕੋਈ ਚੰਗੀ ਨੌਕਰੀ ਕਰਦੇ ਆ ਕਿ ਫਲੱਸ਼ਾਂ ਫਲੂਸ਼ਾਂ ਸਾਫ਼ ਕਰਦੇ ਆ?
ਨਹੀਂ, ਕਈ ਹੈਗੇ ਆ ਫਲੱਸ਼ਾਂ ਸਾਫ਼ ਕਰੀ ਜਾਂਦੇ, ਕੋਈ ਚੰਗਾ ਕੰਮ ਮਿਲ ਗਿਆ, ਕਿਸਮਤ ਹੈਗੀ ਕਿਸੇ ਦੀ, ਚੰਗਾ ਕੰਮ ਮਿਲ ਜਾਂਦਾ। ਪਰ ਮੈਂ ਜਿੰਨੇ ਤੱਕ ਮੇਰੇ ਨਾਲ ਜਿਨ੍ਹਾਂ ਨਾਲ ਗੱਲਾਂ ਹੁੰਦੀਆਂ, ਉਹ ਤਾਂ ਵਿਚਾਰੇ ਕਹਿੰਦੇ ਟਾਈਮ ਪਾਸ ਹੀ ਹੁੰਦਾ ਸਾਡਾ ਯਾਰ।
ਹਾਂ, ਤੇ ਵੀ ਨਹੀਂ, ਜ- ਜਿਹੜੀ ਮੰਨ ਲਾ ਤੁਸੀਂ ਇੱਧਰ ਖੇਤੀ ਕਰਕੇ ਕਮਾਈ ਕਰਦੇ ਹੋ, ਓਨੇ ਕੁ ਪੈਸੇ ਹੀ ਬਣਦੇ ਆ ਉੱਧਰ ਕਿ ਵੱਧ ਕਮਾ ਲੈਂਦੇ ਆ?
ਨਹੀਂ, ਉਧਰ ਤਾਂ ਵੱਧ ਬਣ ਜਾਂਦੇ ਉਹਨਾਂ ਨੂੰ, ਕਮਾਈ ਵੱਧ ਕਰਦੇ ਉਧਰ, ਇਹ ਤਾਂ ਗੱਲ ਹੈਗੀ ਹੈ।
ਕਮਾਈ ਵੱਧ ਕਰਦੇ ਆ।
ਆਪਣੇ ਇੱਧਰ ਪਤਾ ਕੀ ਚੱਕਰ ਆ ਯਾਰ, ਉਨੀ ਕਮਾਈ ਨਹੀਂ ਹੋ ਰਹੀ ਆਪਾਂ ਨੂੰ, ਆਪਣੀ ਕਦਰ ਨਹੀਂ ਪੈਂਦੀ ਕੰਮ ਦੀ।
ਜ਼ਿੰਦਗੀ ਕਿਹਦੀ ਸੌਖੀ ਆ, ਤੁਹਾਡੀ ਖੇਤੀ ਵਾਲਿਆਂ ਦੀ ਕਿ ਕਨੇਡਾ ਵਾਲਿਆਂ ਦੀ?
ਜ਼ਿੰਦਗੀ ਆਪਣੀ ਸੌਖੀ ਹੈ।
ਜ਼ਿੰਦਗੀ ਆਪਣੀ ਸੌਖੀ ਆ।
ਹਾਂ, ਉਧਰ ਵਾ ਕਮਾਈ ਹੈ ਤਾਂ ਜ਼ਿੰਦਗੀ ਹੈ ਨਹੀਂ ਗੀ, ਆਪਣੇ ਤਾਂ ਜ਼ਿੰਦਗੀ ਹੈਗੀ ਹੈ।
ਬੰਦਾ ਘਰ ਵਾਲੀ ਨੂੰ ਮਿਲਣ ਵਾਸਤੇ ਵੀ ਉਹਨੂੰ ਹਫਤਾ ਹਫਤਾ ਉਡੀਕਣਾ ਪੈਂਦਾ।
ਉਹ ਤਾਂ ਬਈ ਐਂ ਲੱਗਦਾ ਜਿਵੇਂ ਕਿ ਆਪਾਂ ਮਸ਼ੂਕ ਨੂੰ ਨਹੀਂ ਮਹੀਨੇ ਬਾਅਦ ਟਾਈਮ ਦੇਣਾ ਪੈਂਦਾ ਹੁੰਦਾ ਵੀ ਆ ਜਾਈਏ, ਉਵੇਂ ਆਪਦੇ ਘਰ ਵਾਲੀ ਨੂੰ ਟਾਈਮ ਦੇਣਾ ਪੈਂਦਾ ਬਾਈ ਅੱਜ ਆਪਾਂ ਮਿਲਾਂਗੇ। ਉਹਦਾ ਬਹੁਤ ਔਖਾ ਜ਼ਿਆਦਾ ਇਹ ਕੰਮ।
ਬੱਚਿਆਂ ਨੂੰ ਐ ਨਹੀਂ ਪਤਾ ਹੁੰਦਾ ਮੇਰਾ ਪਾਪਾ ਕੌਣ ਆ।
ਉਹਨਾਂ ਨੇ ਬਈ ਟਾਈਮ ਹੀ ਲੱਗਦਾ, ਜਦੋਂ ਸੁਰਤ ਸਮਝਦੇ ਕੰਮ ਤੇ ਤੋਰ ਦਿੰਦੇ ਉਹਨਾਂ ਨੂੰ, ਠੀਕ ਹੈ ਨਾ। ਬਾਕੀ ਹੁਣ ਕਈ ਤਾਂ ਇੱਥੇ ਮੈਂ ਵੇਹਣਾ ਰਹਿਣਾ ਵੀਡੀਓ, ਵਿਚਾਰੇ ਜਿਹਨਾਂ ਦੇ ਮਾਂ ਪਿਓ ਵੀਹ ਵੀਹ ਸਾਲਾਂ ਬਾਅਦ ਵਾਪਸ ਆਉਂਦੇ ਆ, ਕੋਈ ਉਹ ਜ਼ਿੰਦਗੀ ਥੋੜ੍ਹੀ ਹੈ। ਇੱਥੇ ਹੁਣ ਕਈ ਵਾਰ ਕੋਈ ਮਗਰੋਂ ਕੋਈ ਗੱਲਬਾਤ ਬਣ ਜੇ ਘਰਦਿਆਂ ਨੂੰ, ਠੀਕ ਹੈ ਨਾ, ਆਪਾਂ ਵੇਹਣੇ ਰਹਿੰਦੇ ਵੀਡੀਓ ਕਾਲ ਦੇ ਉੱਤੇ, ਮੁੜ ਕੇ ਰੋਈ ਜਾਂਦਾ ਅਗਲਾ। ਪਰ ਆਪਦੇ ਜਿਹੜੇ ਪਰਿਵਾਰ ਦੇ ਵਿੱਚ ਇਸ ਟਾਈਮ ਆਪਾਂ ਬੈਠੇ ਹਾਂ, ਭਾਵੇਂ ਚਾਰ ਰੋਟੀਆਂ ਘੱਟ ਖਾ ਲਓ, ਪਰ ਜ਼ਿੰਦਗੀ ਤਾਂ ਆਪਣੀ ਸੌਖੀ ਹੈ ਨਾ।
ਤੇ ਇੱਕ ਆਪਾਂ ਹੋਰ ਗੱਲ ਦੇਖੀ ਆ ਵੀ ਜਿਹੜੇ ਮੰਨ ਲਓ ਵੀ ਬਾਹਰ ਗਏ ਵੇ ਆ ਕਨੇਡਾ, ਉਹ ਜਦੋਂ ਕੋਈ ਉਹਨਾਂ ਦੇ ਪਰਿਵਾਰ ਦਾ ਇੱਧਰ ਇੰਡੀਆ ਰਹਿੰਦਾ ਪਰਿਵਾਰ ਦਾ ਜੀ ਪੂਰਾ ਹੋ ਜਾਂਦਾ, ਕੋਈ ਸੰਸਾਰਿਕ ਯਾਤਰਾ ਪੂਰੀ ਕਰ ਲੈਂਦਾ ਆਪਦੀ, ਤੇ ਉਹ ਕਹਿੰਦੇ ਵੀ ਆਉਂਦੇ ਵੀ ਘੱਟ ਹੀ ਆ ਇੱਧਰ ਅੱਗ ਉੱਗ ਦੇਣ।
ਹੂੰ ਫਰਕ ਤਾਂ ਆਇਆ ਨਾ, ਹੁਣ ਵੇਖੋ ਜਿਹੜੇ ਹੁਣ ਵਿਚਾਰੇ ਗਏ ਸਟੂਡੈਂਟ ਵੀਜ਼ੇ ਤੇ ਹੈ, ਠੀਕ ਹੈ ਨਾ, ਉਹ ਹੁਣ ਇੱਧਰੋਂ ਨਾਰਮਲ ਘਰਾਂ ਦੇ ਗਏ ਹੁੰਦੇ ਆ ਬੱਚੇ, ਠੀਕ ਹੈ ਨਾ, ਹੁਣ ਲਾ ਕੇ ਵੀਹ ਪੱਚੀ ਲੱਖ ਗਿਆ ਹੁੰਦਾ ਹੈ, ਜੇ ਉੱਧਰੋਂ ਵਾਪਸ ਉਹਨੂੰ ਆਉਣਾ ਪੈ ਜੇ ਪੰਜ ਸੱਤ ਲੱਖ ਰੁਪਈਆ ਲਾ ਕੇ ਆਉਣਾ ਪੈਂਦਾ, ਠੀਕ ਹੈ ਨਾ, ਮੁੜ ਕੇ ਉਹਦੇ ਉੱਤੇ ਕਰਜ਼ਾ ਚੜ੍ਹ ਜਾਂਦਾ, ਮੁੜ ਕੇ ਇੰਨੇ ਪੈਸੇ ਹਜੇ ਕਮਾਏ ਨਹੀਂ ਹੁੰਦੇ ਵੀ ਜਿਹੜੇ ਉਹ ਟਿਕਟਾਂ ਟੁਕਟਾਂ ਲਾ ਕੇ ਇੱਥੇ ਵਾਪਸ ਆ ਸਕਣ।
ਮਤਲਬ ਪਰਿਵਾਰ ਨੂੰ ਇੱਕ ਹਿਸਾਬ ਨਾਲ ਵੀ ਬੇਦਾਵਾ ਲਿਖ ਕੇ ਹੀ ਜਾਂਦੇ ਆ ਜਿਹੜੇ ਉੱਧਰ ਜਾਂਦੇ ਆ।
ਬੇਦਾਵਾ ਦੇ ਜਿੰਨਾ ਚਿਰ ਬੰਦਾ ਪੱਕਾ ਨਹੀਂ ਹੁੰਦਾ ਉਹਨਾਂ ਚਿਰ ਉਹਨਾਂ ਦੀ ਆਸ ਹੀ ਨਹੀਂ ਹੁੰਦੀ ਇੱਧਰ ਆਉਣ ਦੀ, ਕਿਉਂਕਿ ਖਰਚਾ ਬਹੁਤ ਪੈ ਜਾਂਦਾ ਉਹਨੂੰ ਆਉਣ ਜਾਣ ਦਾ ਮੁੜ ਕੇ।
ਤੇ ਤੁਸੀਂ ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਵੀ ਇੱਧਰ ਆਉਣਾ ਚਾਹੀਦਾ ਉਹਨਾਂ ਨੂੰ ਕਿ ਕਿ ਨਹੀਂ ਆਉਣਾ ਚਾਹੀਦਾ
ਮੈਂ ਤਾਂ ਨਾ ਵੀ ਜਿਹੜੇ ਚੰਗੇ ਘਰੋਂ ਇੱਥੇ ਅੱਠ ਦਸ ਕਿੱਲਿਆਂ ਦੇ ਮਾਲਕ ਹੈਗੇ ਐ, ਮੈਂ ਤਾਂ ਉਹਨਾਂ ਨੂੰ ਬਾਹਰ ਜਾਣ ਹੀ ਨਾ, ਉਹ ਆਪਦਾ ਇੱਥੇ ਇੱਧਰ ਰਾਜਿਆਂ ਵਰਗੇ ਰਹਿਣ, ਆਪਦਾ ਵਧੀਆ ਕੰਮ ਕਰਨ, ਠੀਕ ਹੈ ਨਾ।
ਇੱਧਰ?
ਚੱਲ ਜਿਹੜੇ ਹੈਗੇ ਛੋਟੇ ਕਿਸਾਨ ਆ, ਜਿਹੜੇ ਦੋ ਦੋ ਏਕੜ ਵਾਲੇ ਆ, ਚੱਲ ਉਹਨਾਂ ਦਾ ਚੱਲ ਇੱਧਰ ਵੀ ਹੈ ਨਹੀਂ ਕੁਛ, ਚੱਲ ਉੱਧਰ ਆਪਦਾ ਕੋਈ ਸੈੱਟ ਸੁੱਟ ਹੋ ਗਿਆ, ਚੱਲ ਵਧੀਆ ਗੱਲ ਹੈ। ਪਰ ਮੈਂ ਤਾਂ ਨਾ ਵੀ ਜਿਹੜੇ ਚੰਗੇ ਜ਼ਿਮੀਂਦਾਰ ਆ, ਜਿਹੜੇ ਵੀਹ ਵੀਹ ਪੱਚੀ ਕਿੱਲਿਆਂ ਵਾਲੇ ਜਾਈ ਜਾਂਦੇ ਉੱਧਰ, ਉਹਦਾ ਬੇਵਕੂਫ ਵਾਲੀ ਗੱਲ,
ਹਾਂ ਵੀ ਮਾੜੀ ਗੱਲ ਆ
ਕਿਉਂਕਿ ਪੰਜਾਬ ਹੀ ਇਹੋ ਜਿਹੀ ਚੀਜ਼ ਹੈ ਜਿੱਥੇ ਹਰੇਕ ਫਸਲ ਆਪਾਂ ਪੈਦਾ ਕਰ ਸਕਦੇ ਹਾਂ। ਇੱਧਰ ਆਪਾਂ ਰਾਜਿਆਂ ਵਰਗੇ ਹਾਂ।
ਵੀ ਉਹਨਾਂ ਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ।
ਆਹ ਗੱਲ ਨੂੰ ਜੀ ਪੂਰਾ ਮਾਰਨਾ ਚਾਹੀਦਾ ਹੱਥ। ਇੱਧਰ ਆਪਾਂ ਆਪਦਾ ਵਧੀਆ ਬੈਠੇ ਹਾਂ, ਹੁਣ ਤੁਹਾਡੇ ਸਾਹਮਣੇ ਆਪਾਂ ਬੈਠੇ ਸੀ ਘਰੇ, ਆਪਦੇ ਪਸ਼ੂਆਂ ਨੂੰ ਪੱਠੇ ਪਾਏ, ਆਰਾਮ ਦੇ ਨਾਲ ਬੈਠੇ ਹਾਂ ਘਰੇ,
ਸਿਆਲਾਂ 'ਚ ਸਾਗ ਤੇ ਗਰਮੀਆਂ 'ਚ ਕੱਦੂ।
ਆਪਣਾ ਵਧੀਆ ਚੱਲਦਾ।
ਹਾਂ, ਤੇ
ਜਦੋਂ ਜੀਅ ਕਰਦਾ ਖੋਆ ਕੱਢ ਲਈਦਾ ਇੱਥੇ, ਹੈਂ। ਉਧਰ ਤਰਸਦੇ ਆ, ਉਧਰ ਬਰਗਰ ਬੁਰਗਰ ਜਾਂ ਹੋਰ ਕੁਛ ਖਾਂਦੇ ਹੋਣਗੇ, ਆਪਾਂ ਨੂੰ ਤਾਂ ਪਤਾ ਨਹੀਂ ਚੱਲ ਇਹਨਾਂ ਆਈਟਮਾਂ ਬਾਰੇ, ਪਰ ਉਹ ਤਰਸਦਾ ਜ਼ਰੂਰ ਹੈ, ਸਾਗ ਨੂੰ ਤਾਂ ਬਹੁਤ ਬਹੁਤ ਜ਼ਿਆਦਾ ਤਰਸਦੇ ਆ।
ਉਧਰ ਉਧਰ ਬਰਗਰ। ਹਾਂ, ਤੇ ਇੱਕ ਗੱਲ ਨਾ ਹੋਰ ਸੁਣੀ ਹੈ ਵੀ ਜਿਹੜੇ ਬਾਹਰਲੇ ਲੋਕ ਆ ਇੱਧਰ ਦੰਦ ਦੁੰਦ ਕਾਹਤੋਂ ਠੀਕ ਕਰਾਉਂਦੇ ਆ, ਉੱਧਰ ਦਵਾਈ ਬੂਟੀ ਕਿਉਂ ਨਹੀਂ ਲੈਂਦੇ ਕਨੇਡਾ 'ਚ?
ਉਧਰ ਖਰਚਾ ਬਹੁਤ ਮਹਿੰਗਾ ਆਉਂਦੇ। ਉਧਰ ਮੰਨ ਕੇ ਚੱਲੋ ਜੇ ਆਪਣਾ ਇੱਧਰ ਅੱਠ ਦਸ ਹਜ਼ਾਰ ਰੁਪਏ ਲੱਗਦਾ, ਉਧਰ ਲੱਖ ਡੂਢ ਲੱਖ ਰੁਪਏ ਲੱਗ ਜਾਂਦਾ ਉਹ। ਮੈਂ ਬਹੁਤ ਵੇਖਿਆ ਲੋਕ ਇੱਧਰ ਆ ਕੇ ਇਲਾਜ ਕਰਾਉਂਦੇ ਆ। ਉਹ ਤਾਂ ਬਾਕੀ ਮਾੜੇ ਮੋਟੇ ਦਾ ਟਰੀਟਮੈਂਟ ਹੀ ਨਹੀਂ ਕਰਦੇ ਕਹਿੰਦੇ,
ਤੇ ਉਵੇਂ ਚੱਲਦਾ ਰਹਿੰਦਾ ਆ।
ਉਵੇਂ ਹੀ ਚੱਲਦਾ ਰਹਿੰਦਾ।
ਦਵਾਈ ਸਿਰ ਸੁਰ ਦੀ, ਢੁੱਡ ਢੁੱਡ ਦੁਖਦੇ, ਬੁਖਾਰ ਬਖੂਰ ਦੀ ਇੱਧਰੋਂ ਲੈ ਕੇ ਜਾਂਦੇ ਆ।
ਨਾ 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 ਜੀ, ਦਿੰਦੇ ਹੀ ਨਹੀਂ। ਇੱਧਰੋਂ ਲੈ ਕੇ ਜਾਂਦੇ ਉਹ ਬੈਗਾਂ 'ਚ ਪਾ ਕੇ, ਉੱਧਰ ਨਹੀਂ ਕੋਈ ਪੁੱਛਦਾ ਪੁੱਛਦਾ ਉਹਨੂੰ। ਇੱਧਰ ਹੀ ਜਿਹੜਾ ਆਪਣਾ ਮਾੜਾ ਜਿਹਾ ਕਹਿੰਦਾ ਸਿਰ ਦੁਖਦਾ, ਡਾਕਟਰ ਦੇ ਦੇ ਗੋਲੀ, ਉੱਧਰ ਕੋਈ ਗੋਲੀ ਗਾਲੀ ਨਹੀਂ ਦਿੰਦਾ। ਅਗਲਾ ਕਹਿੰਦਾ ਟਰੀਟਮੈਂਟ ਕਰਾ ਆ ਪਿਆ ਸਰਾਣੇ ਕਰਾਂ ਦੀ,
ਪਰਚੀ ਲੈ ਕੇ ਆ ਡਾਕਟਰ ਤੋਂ, ਅਪੋਇੰਟਮੈਂਟ ਲੈਣੀ ਪੈਂਦੀ ਆ।
ਪਰਚੀ ਲੈ ਕੇ ਆ ਤੇ ਉਹਦੀ, ਹਾਂ ਉਹਦੀ ਠੋਕੂ ਲਾਉਂਦੇ ਅੱਠ ਦਸ ਹਜ਼ਾਰ ਰੁਪਏ ਦਾ ਉਹ।
ਤੇ ਜਿਵੇਂ ਯੂਪੀ ਬਿਹਾਰ ਵਾਲੇ ਪੰਜਾਬ ਚ ਆਉਂਦੇ ਆ ਦਿਹਾੜੀ ਕਰਨ, ਉਸੇ ਤਰ੍ਹਾਂ ਆਪਣੇ ਪੰਜਾਬੀ ਕਨੇਡਾ ਜਾਂਦੇ ਆ
ਹਾਂ, ਆਪਣੇ ਪੰਜਾਬੀ ਉਸ ਤਰ੍ਹਾਂ ਗਏ ਕਨੇਡਾ 'ਚ।
ਦਿਹਾੜੀਆਂ ਤੇ।
ਆਪਾਂ ਇੱਥੇ ਭਈਆਂ ਨੂੰ ਭਜਾਈ ਜਾਂਦੇ ਹਾਂ, ਭਈਏ ਭਜਾਓ, ਇਹ ਭਜਾਓ।
ਹਾਂ
ਜੇ ਉਹਨਾਂ ਨੇ ਕਹਿਤਾ ਕਨੇਡਾ ਵਾਲਿਆਂ ਨੇ ਪੰਜਾਬੀ ਭਜਾਓ, ਪੰਜਾਬੀ ਭਜਾਓ, ਫਿਰ ਕੀ ਹੋ ਜਾਊਗਾ ਉੱਥੇ?
<laughs> ਹਾਂ ਹਾਂ ਹਾਂ
ਹੈਂ, ਉਹ ਵੀ ਤਾਂ ਕੰਮ ਕਰਨ ਗਏ ਆ, ਉਹ ਵੀ ਇੱਥੇ ਕੰਮ ਕਰਨ। ਆਪਣੇ ਇੱਥੇ ਮੇਰੀ ਗੱਲ ਸੁਣੋ, ਰੇਹੜੀਆਂ ਲੱਗੀਆਂ ਇੱਥੇ, ਹਰੇਕ ਭਈਏ ਦੀ ਲੱਗੀ ਹੈ।
ਹਾਂ ਹਾਂ
ਪੰਜਾਬੀ ਨੂੰ ਘੰਟਾ ਬਾਅਦ ਉਹਦੇ ਅੱਵਲ ਦਾ ਮੂੰਹ ਢੱਕ ਕੇ ਬੈਠੂਗਾ।
ਹਾਂ, ਲੂਸਣੀਆਂ ਲੈਣ ਲੱਗ ਪੈਂਦਾ।
ਲੂਜ਼ੀਆਂ ਲੈਣ ਲੱਗ ਸ਼ਰਮ ਹੀ ਮਾਰ ਜੂਗਾ, ਮੈਥੋਂ ਤਾਂ ਨਹੀਂ ਬੈਠੀ ਦਾ ਬਾਈ, ਮੂੰਗਫਲੀਆਂ ਵੇਚੀ ਦੀਆਂ ਮੈਥੋਂ ਨਹੀਂ, ਆਪਦੀ ਸਬਜ਼ੀ ਨਹੀਂ ਵੇਚਣ ਜਾਂਦਾ ਯਾਰ,
ਹਾਂ, ਤੇ ਜੇ ਜੇ ਜਾਊ ਵੀ ਤਾਂ ਜੇ ਮੰਨ ਲਓ ਦੋ ਕਨਾਲਾਂ ਦੀ ਸਬਜ਼ੀ ਬੀਜੀ ਹੁੰਦੀ ਆ, ਟਰੈਕਟਰ ਤੇ ਲੈ ਜਾਣਗੇ ਵੀ ਉਹਨੇ ਦਾ ਤੇਲ ਫੂਕ ਦਿੰਦੇ ਆ।
ਉਹ ਨਾਲ ਭਈਆ ਲੈ ਜੂਗਾ। ਨਹੀਂ ਚਲੋ ਉਹ ਤਾਂ ਇੰਨੇ ਨਾਲ ਪਤਾ ਕੀ ਚੱਕਰ ਹੈ, ਜਿਹੜੇ ਅੱਜ ਕੱਲ੍ਹ ਦੇ ਬਾਣੀਏ ਜਾਂ ਕੋਈ ਹੋਰ ਹੈ, ਉਹ ਯਕੀਨ ਹੀ ਨਹੀਂ ਕਰਦੇ ਵੀ ਇਹ ਕਿਸਾਨ ਦੀ ਸਬਜ਼ੀ ਹੈ ਟਰੈਕਟਰ ਬਿਨਾਂ ਤਾਂ।
ਹਾਂ। ਅੱਛਾ, ਇਹ ਕਾਰਨ ਆ।
ਹਾਂ, ਟਰੈਕਟਰ ਤਾਂ ਇਹ ਕਿਸਾਨ ਦੀ ਨਿਸ਼ਾਨੀ ਹੈ, ਟਰੈਕਟਰ ਤਾਂ ਫਿਰ ਤਾਂ ਲੈ ਕੇ ਜਾਣਾ ਪੈਂਦਾ ਉਹਨਾਂ ਨੂੰ, ਇਹ ਨਿਸ਼ਾਨੀ ਹੋ ਜਾਂਦੀ ਹੈ।
ਅੱਛਾ। ਅੱਛਾ।
ਹਾਂ, ਜੇ ਬਾਣੀਆਂ ਦੇ ਵੱਡੇ ਵੱਡੇ ਢਿੱਡ ਦੀ ਨਿਸ਼ਾਨੀ ਹੁੰਦੀ ਹੈ, ਸਿਰ ਗੰਜਾ ਹੁੰਦਾ ਵੀ ਇਹ ਬਾਣੀਆਂ ਹੈ, ਵਾਕਈ ਦੁਕਾਨ ਬਾਣੀਏ ਦੀ ਦੁਕਾਨ ਹੈ ਇਹ।
ਹਾਂ ਹਾਂ।
ਉਹ ਤਰ੍ਹਾਂ ਜੱਟ ਦੀ ਇਹ ਨਿਸ਼ਾਨੀ ਹੁੰਦੀ ਹੈ ਵੀ ਇਹ ਟਰੈਕਟਰ ਹੈ ਇਹ, ਠੀਕ ਹੈ ਨਾ, ਇਹ ਨਿਸ਼ਾਨੀ ਹੁੰਦੀ ਹੈ ਤੇ ਜੱਟਾਂ ਦੀ।
ਅੱਛਾ। ਵੀ
ਬਾਕੀ ਜੇ ਮੈਂ ਵੇਖਿਆ ਕਈ ਤਾਂ ਸ਼ਰਮ ਦੇ ਮਾਰੇ ਆਪ ਟਰੈਕਟਰ ਦੇ ਉੱਤੇ ਦਿਹਾੜੀਆਂ ਬਹਾ ਦੇਣਗੇ ਤਿੰਨ ਸੌ ਰੁਪਏ ਦਾ, ਵੀ ਤੂੰ ਵੇਚ ਦੇ ਬਈ, ਮੈਥੋਂ ਨਹੀਂ ਬੈਠੀ ਦਾ।
ਹਾਂ ਹਾਂ। ਅੱਛਾ।
ਹਾਂ, ਠੀਕ ਹੈ ਨਾ, ਵੀ ਆਪਾਂ ਨੇ ਵੀ ਚੱਲ ਆਪਦੀ ਸਬਜ਼ੀ ਤਾਂ ਬੰਦਾ ਵੇਚ ਲੇ ਯਾਰ।
ਹਾਂ
ਆਪਾਂ ਕਹਿੰਦੇ ਬਈਏ ਭਜਾਓ ਬਈਏ, ਪਰ ਬਈਏ ਆਪਾਂ ਆਪ ਲੈ ਲਿਆਉਂਦੇ ਹਾਂ।
ਹਾਂ
ਹੁਣ ਵੱਡੇ ਵੱਡੇ ਸਰਦਾਰਾਂ ਦੇ ਜਿਹੜੇ ਜ਼ਿਮੀਂਦਾਰ ਆ ਵੱਡੇ ਵੱਡੇ ਐ, ਠੀਕ ਹੈ ਨਾ, ਰੋਟੀਆਂ ਪਕਾਉਣ ਤੇ ਬਈਏ ਰੱਖੇ ਹੋਏ ਇਹਨਾਂ ਦੇ, ਉਹ ਕਬ ਕੀ ਫਾਇਦਾ ਉਹਨਾਂ ਦਾ ਵੀ ਆਪ ਰੋਟੀਆਂ ਨਹੀਂ ਪੱਕਦੇ ਉਹਨਾਂ ਤੋਂ।
ਹਾਂ ਹਾਂ
ਆਪਾਂ ਆਪਦੀ ਆਪ ਲੈ ਕੇ ਆਏ ਆ ਬਈਏ, ਬਈਏ ਤਾਂ ਨਹੀਂ ਆਏ ਇੱਥੇ।
ਹਾਂ ਹਾਂ
ਇਹ ਕੰਮ ਹੀ ਨਹੀਂ ਆਪਾਂ ਕਰਨਾ, ਬਈਆਂ ਨੂੰ ਸੱਦ ਲਿਆ, ਫਿਰ ਉਹ ਤਾਂ ਗੱਲ ਗਲਤ ਗੱਲ ਆ ਨਾ।
ਹਾਂ। ਤੇ ਚਲੋ ਠੀਕ ਹੈ ਜੀ, ਇਹ ਸਨ ਸਾਡੇ ਨਾਲ ਕਿਸਾਨ ਗੁਰਮੇਲ ਸਿੰਘ, ਤੇ ਇਹਨਾਂ ਨੇ ਜੋ ਗੱਲਾਂ ਬਾਤਾਂ ਕੀਤੀਆਂ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ ਤੁਸੀਂ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਣਾ। ਮਿਲਦੇ ਆ ਜੀ ਕਿਸੇ ਅਗਲੀ ਵੀਡੀਓ ਨਾਲ, ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਤਦ ਤੱਕ ਲਈ ਧੰਨਵਾਦ।
ਸਾਡੀਆਂ ਗੱਲਾਂ ਤੁਹਾਨੂੰ ਕਿਵੇਂ ਲੱਗਦੀਆਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਤੇ ਸ਼ੇਅਰ ਜ਼ਰੂਰ ਕਰਨਾ।
ਠੀਕ ਠੀਕ ਹੈ ਜੀ, ਸ਼ੇਅਰ ਕਰ ਦਿਓ ਦੱਬ ਕੇ।
ਓਕੇ।